ਦੀ ਐਕਸੀਡੈਂਟ ਨਹੀਂ ਗਏ। ਸ਼ਾਮ ਹੁੰਦੀ ਆ, ਨਾ ਤਾਂ ਅੱਗੋਂ ਲਾਈਟ ਕੰਮ ਕਰਦੀ ਆ ਤੇ ਉਹ ਇੱਕ ਹਨੇਰਾ ਹੋ ਜਾਂਦਾ। ਦੋਨੇ ਚੀਜ਼ਾਂ ਰਲ ਕੇ ਜਦੋਂ ਆਪਾਂ ਨੂੰ ਪਤਾ ਨਹੀਂ ਲੱਗਦਾ, ਇਸ ਕਰਕੇ ਇਸ ਟਾਈਮ ਜਿਹੜਾ ਐਕਸੀਡੈਂਟ ਦੀ ਰੇਸ਼ੋ ਵੱਧ ਆ। ਕੋਸ਼ਿਸ਼ ਕਰੋ 10 ਵਜੇ ਤੋਂ ਬਾਅਦ ਚੱਲੋ। ਜੇ ਕਿਤੋਂ ਚੱਲਣਾ ਤੁਸੀਂ ਤਾਂ ਘੱਟ ਤੋਂ ਘੱਟ 10 ਵਜੇ, ਆਮ ਟ੍ਰੈਫਿਕ ਟਿਕ ਜਾਂਦਾ, ਉਸ ਤੋਂ ਬਾਅਦ ਚੱਲੋ ਤੇ ਜਾਂ ਫਿਰ ਸੂਰਜ ਛਿਪਣ ਤੋਂ ਪਹਿਲਾਂ ਆਪਣੇ ਘਰ ਪਹੁੰਚ ਜਾਓ। Thank you. Online ਚਲਾਨ ਬਾਰੇ ਤੁਹਾਨੂੰ ਮੈਂ ਇੱਕ ਗੱਲ ਜਿਹੜੀ ਮੇਨ ਦੱਸਣੀ, ਉਹ ਭੁੱਲ ਗਿਆ ਮੈਂ। ਇਹ ਆਨਲਾਈਨ ਚਲਾਨ ਜੇ ਹੋ ਗਿਆ ਤੁਹਾਡਾ, ਇਹ ਸਭ ਤੋਂ ਮਾੜਾ ਚਲਾਨ ਆ ਜੀ ਹੁਣ ਤੱਕ ਦਾ। ਤੁਸੀਂ ਕੋਈ PCC ਕਰਾਉਣੀ ਆ, ਕੋਈ ਗੱਡੀ ਨਾਂ ਕਰਾਉਣੀ ਆ, ਕੋਈ ਇੰਸ਼ੋਰੈਂਸ ਕਰਾਉਣੀ ਆ, ਪੋਲਿਊਸ਼ਨ ਕਰਾਉਣਾ, ਜਿੰਨਾ ਚਿਰ ਚਲਾਨ ਤੁਸੀਂ ਭਰਦੇ ਨਹੀਂ, ਓਨਾ ਚਿਰ ਕੁਛ ਨਹੀਂ ਹੋਣਾ ਜੀ ਤੁਹਾਡਾ। ਕੋਈ ਨੌਕਰੀ ਤੇ ਜਾਣਾ, ਜਿੰਨਾ ਚਿਰ ਚਲਾਨ ਨਹੀਂ ਭਰਦੇ, ਉਹ ਤੁਹਾਡੀ ਜੋ ਮਤਲਬ ਸਿਸਟਮ ਆ, ਉਹ ਸਾਰਾ ਹੀ ਰੋਕ ਦਿੰਦਾ। ਇਹ ਸਮਝ ਲਓ FIR ਦਰਜ ਹੋ ਗਈ ਜੀ। ਜਿਹੜਾ ਇਹ ਆਨਲਾਈਨ ਚਲਾਨ ਆ, ਇਹ FIR ਹੀ ਸਮਝੋ। ਜਿੰਨਾ ਚਿਰ ਤੁਸੀਂ ਇਹਨੂੰ ਕਲੀਅਰ ਨਹੀਂ ਕਰਦੇ, ਓਨਾ ਚਿਰ ਇਹ ਤੁਹਾਡਾ ਸਾਰਾ ਸਿਸਟਮ ਜਿਹੜਾ ਜਿਸ ਬੰਦੇ ਦੇ ਨਾਂ ਤੇ ਕੱਟਿਆ ਗਿਆ, ਉਹਦਾ ਰੋਕ ਦਿੰਦਾ। ਨੰਬਰ 2, 3 ਮਹੀਨੇ ਦੀ ਵੈਲਿਡਿਟੀ ਆ ਆਨਲਾਈਨ ਚਲਾਨ ਦੀ। 3 ਮਹੀਨਿਆਂ ਬਾਅਦ ਜਿਸ ਗੱਡੀ ਦਾ ਚਲਾਨ ਹੋਇਆ, ਉਹ ਬਲੈਕ ਲਿਸਟ 'ਚ ਪੈ ਜਾਂਦੀ ਆ। ਉਸ ਤੋਂ ਬਾਅਦ ਉਹ ਗੱਡੀ ਰੋਡ ਤੇ ਚੱਲਣ ਦੇ ਕਾਬਲ ਨਹੀਂ ਰਹਿੰਦੀ। ਉਹਨੂੰ ਪੁਲਿਸ ਚੱਕ ਕੇ, ਘਰੋਂ ਵੀ ਚੱਕ ਕੇ ਲਿਜਾ ਸਕਦੀ ਆ, ਰੋਡ ਤੇ ਮਿਲ ਗਈ, ਰਾਉਂਡ ਅਪ ਕਰਕੇ ਥਾਣੇ ਲਾ ਦੂਗੀ। ਜਿੰਨਾ ਚਿਰ ਉਹਦਾ ਚਲਾਨ ਭੁਗਤੀਦਾ ਨਹੀਂ, ਬਲੈਕ ਲਿਸਟ ਚੋਂ ਨਿਕਲਦੀ ਨਹੀਂ, ਤੁਸੀਂ ਗੱਡੀ ਚਲਾ ਨਹੀਂ ਸਕਦੇ। Thank you.